ਸਰ, ਅੱਜ ਤੁਹਾਡੇ ਵੱਲੋਂ ਇੱਕ dedbody ਬਰਾਮਦ ਕੀਤੀ ਗਈ ਹੈ।
ਹਾਂਜੀ, ਇਹ ਸਵੇਰ ਸਾਢੇ ਕੁ ਨੌ ਦਸ ਵਜੇ ਸਾਨੂੰ ਸਤਨਾਮ ਸਿੰਘ ਸਰਪੰਚ ਗੁਮਾਨੀਵਾਲਾ ਖੂਹ ਹੈ ਜੀ, ਥਾਣਾ ਵੈਰੋਕਾ ਚ, ਉਹਨੇ ਇਤਲਾਹ ਦਿੱਤੀ ਸੀ ਵੀ ਕੋਈ ਡੈੱਡ ਬੋਡੀ ਪਈ ਹੋਈ ਹੈ ਇੱਥੇ ਗੁਮਾਨੀਵਾਲਾ ਖੂਹ ਤੋਂ ਮਾਲਮ ਵਾਲੇ ਰਸਤੇ ਤੇ। ਤੇ ਉਹ ਕਿਤੇ ਖੇਤ ਨੂੰ ਆਪਣੇ ਨੂੰ ਪਾਣੀ ਲਾਉਣ ਚੱਲੇ ਸੀ ਤੇ ਜਦੋਂ ਅਸੀਂ ਜਾ ਕੇ ਚੈੱਕ ਕੀਤਾ ਤਾਂ ਉਹਦੀ ਕੋਸ਼ਿਸ਼ ਕੀਤੀ ਇਹਦੀ ਪਛਾਣ ਕਰਾਉਣ ਦੀ, ਪਰ ਉਹਦੀ dedbody ਦੀ ਅਜੇ ਤੱਕ ਪਛਾਣ ਨਹੀਂ ਹੋਈ। ਉਹਦੀ ਉਮਰ ਹੈਗੀ ਹੈ ਕੋਈ ਪੈਂਤੀ ਅਠੱਤੀ ਸਾਲ ਤੇ ਉਹਨੇ ਆਪਣੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਹੈ ਤੇ ਹੋਈ ਆ ਜਿਹੜਾ ਤੁਹਾਨੂੰ ਅਸੀਂ ਸ਼ੇਅਰ ਕਰ ਦਿਆਂਗੇ ਸਾਰਾ ਜੋ ਵੀ ਹੈ। ਤੇ ਆਸ-ਪਾਸ ਦੇ ਪਿੰਡਾਂ ਤੋਂ ਪਤਾ ਕੀਤਾ ਗਿਆ, ਪਰ ਇੱਥੋਂ ਟਰੇਸ ਨਹੀਂ ਹੋ ਸਕਿਆ ਵੀ ਬੰਦਾ ਕਿਹੜੇ ਪਿੰਡ ਦਾ ਹੈ। ਤੇ ਇਸ ਲਈ ਅਸੀਂ ਉਹਨੂੰ ਬਹੱਤਰ ਘੰਟੇ ਵਾਸਤੇ ਜਿਹੜਾ dedbody ਨੂੰ ਸਿਵਲ ਹਸਪਤਾਲ ਫਾਈਲ ਕਰ ਰਖਾਇਆ ਹੈ ਤੇ ਅਖਬਾਰ ਨੂੰ ਤੇ ਆਪ ਦੇ media ਰਾਹੀਂ ਅਸੀਂ ਇਤਲਾਹ ਦੇ ਰਹੇ ਹਾਂ ਕਿ ਪਬਲਿਕ ਨੂੰ ਸੂਚਿਤ ਕਰੋ, ਜੇ ਕਿਸੇ ਦਾ ਇਹ ਕੋਈ ਇਹ ਮਤਲਬ ਹੋਵੇ ਪਰਿਵਾਰ ਦਾ ਮੈਂਬਰ ਤੇ ਸਾਡੇ ਨਾਲ ਉਹ ਤਾਲਮੇਲ ਕਰੇ।
ਸਰ, ਹੋਰ ਕੁਝ ਵੀ dedbody ਦੇ ਨਾਲ ਬਰਾਮਦ ਸੀ?
ਨਹੀਂ, ਕੁਝ dedbody ਦੀ ਬਰਾਮਦ ਨਹੀਂ ਹੋਇਆ ਜੀ।
ਤੇ ਸਰ, ਇਹ ਪਤਾ ਲੱਗਦਾ ਵੀ ਕਿੰਨੇ ਕੁ ਦਿਨਾਂ ਦੀ ਪੁਰਾਣੀ ਹੈ?
ਇਹ ਨਵੀਂ ਹੈ ਜੀ, ਹੋ ਸਕਦਾ ਰਾਤ ਦੀ ਹੈ ਜਾਂ ਸਵੇਰ ਦੀ ਹੈ ਜੀ, ਬਿਲਕੁਲ ਨਵੀਂ ਹੈ ਜੀ।
ਠੀਕ ਹੈ, ਧੰਨਵਾਦ।
ਹਾਂ।
Delhi crime national news, नजर सब पर।